ਇਹਦੀ ਮਾਤਾ ਭੋਲੀ ਸੀ ਅਤੇ ਇਹਦੇ ਪਿਤਾ ਜੀ ਨਾਮ ਬਾਬਾ ਦਦਾਰ ਸੀ, ਇਹਦੇ ਪਿਤਾ ਦਾ ਨਾਮ। ਇਹ ਆਪ ਵੀ ਮਤਲਬ ਇਹ ਪਹਿਲਾਂ ਫੌਜ 'ਚ ਸੀ, ਉਦੋਂ ਬਾਅਦ ਇਹ ਮਤਲਬ ਮੱਲਾਗਿਰੀ 'ਚ ਹੋ ਗਿਆ, ਮੁਕਤਸਰ ਵਰਗਾ ਚੱਕਦਾ ਸੀ। ਉਦੋਂ ਬਾਅਦ ਇਹ ਨਾਗਣ ਹੋ ਕੇ ਜਦੋਂ ਇਹਦੀ ਮਾਂ ਭੋਲੀ ਚੱਲ ਗਈ, ਇਹਦੀ ਮਾਂ ਨੇ ਕਿਹਾ ਸੀ ਵੀ ਤੂੰ ਮੇਰੇ ਹੁੰਦੇ ਨਾ ਜਾਈਂ, ਜਦੋਂ ਮੈਂ ਬਾਗੀ ਤਾਂ ਮੈਥੋਂ ਬਾਅਦ ਤੂੰ ਕਿੱਧਰ ਮਰਜ਼ੀ ਵਗ ਜਾਈਂ। ਫਿਰ ਇੱਥੋਂ ਚੱਲਦਾ ਹੋਇਆ ਮੱਤੀ, ਸੰਗਰੂਰ, ਮਤਲਬ ਇਹ ਪਿੰਡਾਂ 'ਚ ਵਗ ਗਿਆ, ਬੱਚੇ ਮਸਤ ਬਣੇ ਕੰਨੀ। ਅਤੇ ਇਹਦੀ ਦੱਸਦੇ ਨੇ ਵੀ ਇੱਕ ਸੌ ਅੱਠ ਸਾਲ ਹੋ ਗਿਆ
ਠੀਕ।
ਵੀ ਇਹਦੀ ਬਰਸੀ ਮਨਾਉਂਦਿਆਂ ਨੂੰ ਇਹਨਾਂ ਨੂੰ ਲੋਕਾਂ ਨੂੰ ਵੀ ਇਹ ਨਹੀਂ ਪਤਾ ਵੀ ਇਹਦਾ ਮਤਲਬ ਜਨਮ ਕਦੋਂ ਹੋਇਆ, ਸਮਝੇ ਗੱਲ, ਵੀ ਕਿੰਨਾ ਚਿਰ ਇਹਨਾਂ ਨੂੰ ਸੁਰਗਵਾਸ ਹੋਇਆ ਨੂੰ ਹੋ ਗਿਆ। ਮਤਲਬ ਊਂ ਇਹ ਆਮ ਇੱਕ ਸੌ ਅੱਠ ਸਾਲ ਕਹਿੰਦੇ
ਨਹੀਂ, ਜੇ ਦੇਖਿਆ ਜਾਵੇ ਬਾਬਾ ਵੀ ਇੱਥੋਂ ਦਾ ਜਨਮ ਆ, ਕਿਵੇਂ ਪਤਾ ਲੱਗਿਆ ਵੀ ਇੱਥੋਂ ਦਾ ਜਨਮ ਆ ਬਾਬਾ ਜੀ ਦਾ?
ਘਰ ਹੈ ਜੱਦੀ, ਆਹ ਜਾਇਦਾਦ ਦੇ ਮਾਲਕ ਨੇ ਇਹ ਆਪ।
ਅੱਛਾ, ਇਹ ਜੱਦੀਪੁਰ।
ਬਾਬਾ ਮਤਲਬ ਛੜਾ ਸੀ, ਘਰ ਸੀ।
ਆਕਰਸ਼ ਸੀ।
ਇਹ ਚਾਰ ਭਰਾ ਨੇ ਜਿਹੜੇ ਆ ਬਾਬਾ ਬੂਟਾ ਸਿੰਘ ਹੈ, ਇਹਨਾਂ ਦੇ ਗਾਹਾਂ ਪੜੋਤੇ ਖੜੋਤੇ ਲਾ ਲਓ, ਇਹ ਔਲਾਦ ਚੱਲੀ ਜਾਂਦੀ ਹੈ ਘਰ ਦੇ ਵਿੱਚ, ਉਵੇਂ ਜਿਵੇਂ ਚੱਲਦੀ ਆ। ਆਹ ਜੱਦੀ ਘਰ ਸੀ, ਇਹ ਜੱਦੀ ਘਰ ਛੱਡਤਾ। ਜਿਹੜੇ ਮੁਜ਼ਾਹਰਾ ਸਾਹਿਬ ਵਾਲੇ ਨੇ ਉਹ ਰਹਿੰਦੇ ਅਮਰੀਕਾ 'ਚ, ਕੋਈ ਕੈਨੇਡਾ 'ਚ, ਕੋਈ ਕਿਤੇ।
ਅੱਛਾ।
ਉਹ ਬੰਦਿਆਂ ਨੇ ਭਾਲ ਟੋਲ ਕਰਦੇ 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 ਇੱਥੇ ਆ ਗਏ। ਜਿਹੜੇ ਨੂੰ ਇਹ ਕਹਿੰਦੇ ਰਾਜਾ ਸਾਹਿਬ, ਉਹ ਮੁਜ਼ਾਹਰਾ ਸਾਹਿਬ ਦਾ, ਜਿਹੜਾ ਰਾਜਾ ਸਾਹਿਬ ਹੈ ਉਹ ਬਾਬੇ ਸਾਹਿਬ ਦਾ ਦੇ ਚੇਲੇ ਨੇ,
ਹਾਂਜੀ। ਅੱਛਾ, ਰਾਜਾ ਸਾਹਿਬ ਬਾਬਾ ਜੀ ਦੇ ਚੇਲੇ ਨੇ।
ਚੇਲੇ ਨੇ। ਉਹਨਾਂ ਨੇ ਮੁਜ਼ਾਹਰਾ ਸਾਹਿਬ ਵਾਲਿਆਂ ਨੇ ਚੇਲੇ ਦਾ ਗੁਰੂ ਭਾਲ ਲਿਆ ਵੀ ਗੁਰੂ ਆ ਹੈ ਇੱਥੇ, ਤਾਂ ਜਿੰਨਾ ਖਰਚ ਪੱਠਾ ਹੁੰਦਾ ਜਿਹੜਾ ਤਾਂ ਊਂ ਹੋ ਗਿਆ ਹੋ ਗਿਆ, ਦੂਜਾ ਪੈਸਾ ਟੁਕੜਾ ਜਿੰਨਾ ਸਾਰਾ ਹਿਸਾਬ ਕਿਤਾਬ ਹੈ ਮੁਜ਼ਾਹਰਾ ਸਾਹਿਬ ਵਾਲੇ ਲਾਉਂਦੇ ਨੇ।
ਅੱਛਾ। ਜੇ ਦੇਖਿਆ ਜਾਵੇ ਬਾਬਾ ਜੀ, ਇੱਕ ਬਰਸੀ ਦੇ ਤੌਰ 'ਤੇ ਇਹ ਮਨਾਉਂਦੇ ਆ, ਅਤੇ ਇਹ ਕਦੋਂ ਦੇ ਮਨਾਉਣ ਲੱਗੇ ਆ?
ਹਾਂ, ਇਹ ਅੱਜ ਮੇਲਾ ਜਿਹੜਾ ਚੱਲੀ ਜਾਂਦਾ ਇਹ ਹੈ, ਇਹ ਗਿਆਰ੍ਹਵਾਂ ਚੱਲੀ ਜਾਂਦਾ, ਗਿਆਰ੍ਹਵਾਂ ਮੇਲਾ ਅੱਜ।
ਚੌਦਾਂ ਚ ਬਣਾਉਣ ਲੱਗੇ।
ਅੱਛਾ, ਗਿਆਰਾਂ ਗਿਆਰ੍ਹਵੀਂ ਬਰਸੀ ਹੈ।
ਹਾਂ, ਗਿਆਰ੍ਹਵੀਂ।
ਇਹ ਜੇ ਦੇਖਿਆ ਜਾਵੇ ਜਿਵੇਂ ਸਾਲ ਦੇ ਵਿੱਚ ਜਿਵੇਂ ਬਾਬਾ ਜੋਗੀ ਪੀਰ ਦਾ ਦੋ ਵਾਰੀ ਮੇਲਾ ਲੱਗਦਾ, ਇਹ ਕਿੰਨੇ ਵਾਰੀ ਮੇਲਾ ਲੱਗਦਾ ਜੀ ਇਹ?
ਉਹ ਦੱਸਦਾ ਉਹ ਦੱਸਦਾ ਇਹ ਸਿਆਲ ਜਿਹੇ 'ਚ ਦੂਜੇ ਮਹੀਨੇ 'ਚ ਇਹਦਾ ਜਨਮ ਦਿਨ ਮਨਾਉਣਗੇ, ਉਦੋਂ ਇੰਨਾ ਇਕੱਠ ਨਹੀਂ ਹੁੰਦਾ।
ਅੱਛਾ। ਠੀਕ ਹੈ।
ਉਦੋਂ ਅਮਰੀਕਾ ਵਾਲੇ ਘੱਟ ਆਉਂਦੇ ਨੇ ਬੰਦੇ, ਊਂ ਜਿਹੜੇ ਆਉਂਦੇ ਨੇ ਵੱਧ ਲਵੇ ਲਾਉਣੇ ਵਾਲੇ ਆਏ ਨੇ। ਅਖੰਡ ਪਾਠ ਉਦੋਂ ਵੀ ਹੁੰਦਾ ਅਤੇ ਉੱਦੇ ਇਹਦਾ ਜਨਮ ਦਿਨ ਮਨਾਉਂਦੇ ਨੇ ਦੂਜੇ ਮਹੀਨੇ 'ਚ। ਐ ਨਹੀਂ ਮੇਰੀ ਤਰੀਕ ਯਾਦ ਵੀ ਕਹੇ ਆ। ਹਾਂ, ਮਨਾਉਂਦੇ ਨੇ
ਜੇ ਦੇਖਿਆ ਜਾਵੇ ਬਾਬਾ ਜੀ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਅਤੇ ਕੀ ਸੰਦੇਸ਼ ਦੇਣਾ ਚਾਹੋਗੇ, ਕਿੰਨੀਆਂ ਕੁ ਸੁੱਖਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ ਇੱਥੇ ਲੋਕਾਂ ਦੀਆਂ?
ਵਾਧੂ ਦੂਰੋਂ। ਸੁੱਖਾਂ ਬਈ ਸਾਡੇ ਹਿਸਾਬ ਨਾਲ ਤਾਂ ਪੂਰੀਆਂ ਹੁੰਦੀਆਂ ਨੇ। ਜੇ ਹੁਣ ਮਤਲਬ ਦਸ ਸੁੱਖਾਂ ਚੋਂ ਪੰਜ ਪੂਰੀਆਂ ਹੋ ਗਈਆਂ, ਪੰਜ ਕਈ ਵਾਰੀ ਫਿਰ ਐਂ ਹੋ ਜ਼ਰੂਰੀ ਵੀ ਨਹੀਂ ਹੁੰਦੀ।
ਇੱਕ ਬਾਬਾ ਜੀ ਦੇਖਿਆ ਜਾਵੇ ਵੀ ਮੁਦਕਰ ਬਾਬਾ ਜੀ ਦਾ ਅਤੇ ਇਹ ਕੀ ਆ, ਕੀ ਸੀਗਾ ਇਹ ਬਾਬਾ ਜੀ ਦਾ ਪਿਛੋਕੜ ਕੀ ਹੈ ਇਹਦੇ ਨਾਲ ਬਾਬਾ ਜੀ ਦਾ?
ਇਹ ਜਿਹੜਾ ਮੁਕਤਲ ਹੁੰਦਾ ਹੈ, ਜਿਵੇਂ ਹੁਣ ਹੁਣ ਵਾਲੀ ਮੰਡੀਰ ਜਿੰਮ ਲਾਉਂਦੀ ਹੈ, ਉਹ ਜਿੰਮ ਲਾਉਂਦੇ ਨੇ। ਜਿਹੜਾ ਉਦੋਂ ਸੀ, ਉਦੋਂ ਇਹ ਜਿੰਮ ਵਗੈਰਾ ਨਹੀਂ ਸੀ, ਉਦੋਂ ਇਹ ਲੱਕੜ ਦੀ ਚੀਜ਼ ਹੁੰਦੀ, ਉਹਦੇ ਉੱਤੇ ਮਤਲਬ ਹੱਥ ਪਾਉਣ ਨੂੰ ਥਾਂ ਰੱਖਿਆ ਹੁੰਦਾ, ਕੋਈ ਨਾ ਚੱਕਦੀ। ਇਹ ਜਿਹੜਾ ਆਪਾਂ ਕਹਿੰਦੇ ਬਾਰਾਂ ਮਣ ਪੰਦਰਾਂ ਸੇਰ ਭਾਰ, ਇਹ ਪੁਰਾਣਾ ਬੁੜਿਆਂ ਨੂੰ ਪਤਾ ਹੈ ਵੀ ਬਾਰਾਂ ਮਣ ਪੰਦਰਾਂ ਸੇਰ ਕੱਚਾ ਪੱਕਾ ਕਿਵੇਂ ਹੈ, ਉਹਦੇ ਬਾਰੇ ਨਹੀਂ ਆਪਾਂ ਨੂੰ ਪਤਾ, ਸਮਝ ਲਿਆ। ਜੇ ਆਖਿਆ ਵੀ ਇੰਨਾ ਭਾਰ ਕਿਵੇਂ ਬਣਦਾ, ਤਾਂ ਇਹਦੇ ਵਿੱਚ ਲੋਹੇ ਦੀਆਂ ਸੱਬਲਾਂ ਪਾਈਆਂ ਹੋਈਆਂ, ਦਿਖ ਦਿਖ ਵੀ ਨਹੀਂ, ਫੋਟੋ ਵੀ ਬਣਾ ਲਈ ਆ।
ਅੱਛਾ। ਹਾਂਜੀ ਹਾਂਜੀ। ਹਾਂਜੀ।
ਇਸ ਕਰਕੇ
ਹੁਣ ਕੀ ਸੰਦੇਸ਼ ਦੇਣਾ ਚਾਹੋਗੇ ਬਾਬਾ ਜੀ ਤੁਸੀਂ ਇਹ ਮਤਲਬ ਮੀਡੀਆ ਰਾਹੀਂ?
ਮੀਡੀਆ ਨੂੰ ਤਾਂ ਇਹ ਹੈ ਵੀ ਇਹ ਵਧੀਆ ਗੱਲ ਹੈ, ਸੱਚ ਹੈ, ਸਮਝ ਗੱਲ। ਅਖਬਾਰਾਂ 'ਚ ਦੇਣ, ਜੇ ਕਿਸੇ ਨੂੰ ਸ਼ੱਕ ਲੱਗਦੀ ਹੈ ਉਹ ਆ ਕੇ ਦੇਖ ਸਕਦੇ ਵੀ ਆਹ ਚੀਜ਼ ਹੈਗੀ ਹੈ। ਆਹ ਪੈਸਾ ਜਿੰਨਾ ਲੱਗਦਾ ਸਾਰਾ ਅਮਰੀਕਾ ਵਾਲਿਆਂ ਦਾ, ਬਾਹਰਲੇ ਬੰਦਿਆਂ ਦਾ ਲੱਗਦਾ। ਉਹ ਪਿੰਡ ਜਲੰਧਰ ਜ਼ਿਲ੍ਹੇ 'ਚ ਪੈਂਦਾ ਗੁਜਾਰਾ ਸਾਹਿਬ।
ਠੀਕ ਹੈ। ਇੱਥੇ ਜੇ ਦੇਖਿਆ ਬਾਬਾ ਜੀ, ਪੰਜਾਬ ਦੇ ਵਿੱਚ ਕਿੰਨੇ ਡੇਰੇ ਨੇ ਬਾਬਾ ਜੀ ਦੇ?
ਇੱਥੇ ਦੇ ਇੱਥੇ ਹੈਗਾ ਜੀ ਖੁਰਦ, ਮੱਤੀ, ਸੰਗਰੂਰ ਅਤੇ ਘਰਾਚੋਂ ਅਤੇ ਘੜੱਬੇ ਅਤੇ ਮੰਗਵਾਲ, ਇੰਨਾ ਕੁ ਦਾ ਪਤਾ ਐਵੇਂ ਬਾਹਲਾ ਵੀ
ਬਾਬਾ ਜੀ ਪੰਜਾਬ ਤੋਂ ਬਾਹਰ ਵੀ ਗਏ ਕਿਤੇ ਕਿ ਪੰਜਾਬ ਪੰਜਾਬ 'ਚ ਹੀ ਰਹੇ ਜੀ?
ਦਿੱਲੀ ਵੀ ਹੈਗਾ, ਇੱਕ ਦਿੱਲੀ ਹੈਗਾ,
ਹੈਂ। ਬਾਹਰ ਦਾ ਨਹੀਂ ਦੇਖੋ ਐਵੇਂ ਕਹੀਏ,
ਨਹੀਂ।
ਦਿੱਲੀ ਹੈਗਾ ਇੱਕ।
ਦੇਖੋ ਪੰਜਾਬ ਤੋਂ ਬਾਹਰ ਜੇ ਮੈਂ ਹੁਣ ਐਵੇਂ ਕਹਿ ਜਾਂ ਉਹਦੇ ਬਾਰੇ ਮੈਨੂੰ ਨਹੀਂ ਇੰਨਾ।
ਸੰਗਤ ਆਈ ਦੀ ਦਿੱਲੀ।
ਠੀਕ ਹੈ।
ਆਉਂਦੀ ਹੈ ਸੰਗਤ, ਸੰਗਤ ਦਿੱਲੀਓਂ ਵੀ ਆਉਂਦੀ ਹੈ, ਹੋ ਸਕਦਾ ਜਿਹੜੀ ਦਿੱਲੀਓਂ ਆਉਂਦੀ ਹੈ, ਗਏ ਕਿ ਨਾ ਗਏ ਉਹ ਉਹਦੇ ਬਾਰੇ ਮੈਂ ਨਹੀਂ।
ਠੀਕ ਹੈ। ਕਹਿਣ ਦਾ ਭਾਵ ਹੈ ਜਿੱਥੋਂ ਜਿੱਥੋਂ ਸੰਗਤਾਂ ਨੂੰ ਪਤਾ ਲੱਗੀ ਜਾਂਦਾ, ਉੱਥੋਂ ਤੋਂ ਸੰਗਤਾਂ ਦੂਰੋਂ ਨੇੜਿਓਂ ਪਹੁੰਚਦੀਆਂ ਨੇ।
ਹਾਂ ਹਾਂ ਆਈ ਜਾਂਦੀ ਸੰਗਤ ਵਾਧੂ।
ਠੀਕ ਆ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਚੈਨਲ ਰਾਹੀਂ ਜੁੜਨ ਲਈ।
ਹਾਂ, ਲੰਗਰ ਚੱਲਦੇ ਨੇ, ਮਤਲਬ ਪਿੰਡਾਂ ਦੇ ਲਾਉਂਦੇ ਨੇ, ਲੱਡੂਆਂ ਦਾ, ਜਲੇਬੀਆਂ ਦਾ, ਪਟੌੜਾਂ ਦਾ ਲੰਗਰ, ਪਤਾ ਨਹੀਂ ਕਾਹਦੇ ਕਾਹਦੇ ਲਾਉਂਦੇ ਨੇ।
ਹਾਂਜੀ। ਇਹ ਕਿੰਨੇ ਦਿਨ ਚੱਲਦਾ ਮੇਲਾ ਜੀ?
ਇਹ ਜੀ ਦਸ ਤਰੀਕ ਨੂੰ ਟੂਰਨਾਮੈਂਟ ਸ਼ੁਰੂ ਕਰਦੇ ਨੇ, ਗਿਆਰਾਂ ਨੂੰ ਟੂਰਨਾਮੈਂਟ ਅੱਠ ਨੇ ਇਹ ਸਮਾਪਤ ਕਰ ਦਿੰਦੇ ਨੇ। ਗਿਆਰਾਂ ਨੂੰ ਤੜਕੇ ਦਸ ਵਜੇ ਪ੍ਰਕਾਸ਼ ਹੋ ਜਾਂਦਾ, ਤਾਂ ਚਾਰ ਦਿਨ ਤਾਂ ਪੂਰਾ ਇਕੱਠ ਹੁੰਦਾ
ਠੀਕ ਹੈ ਜੀ।
ਦਸ ਤੋਂ ਲੈ ਕੇ। ਅਤੇ ਕੱਲ੍ਹ ਨੂੰ ਹੁਣ ਜਿਹੜਾ ਹਿਸਾਬ ਕਿਤਾਬ ਹੋਊ, ਕੱਲ੍ਹ ਨੂੰ ਵੀ ਸੰਗਤ ਹੋਊਗੀ, ਭਾਂਡਾ ਠੇਕਰ ਸਾਂਭਣਾ ਕਰਨਾ ਅਤੇ ਮਤਲਬ ਪੈਸਾ ਟੁੱਕਰ ਗਿਣ ਕੇ ਜਿੰਨੇ ਬੰਦਿਆਂ ਦਾ ਪੈਸਾ ਟੁੱਕਰ ਦੇਣਾ ਤਾਂ ਕੱਲ੍ਹ ਨੂੰ ਦੇ ਦੇਣਾ।
ਅੱਛਾ, ਬਾਰਾਂ ਨੂੰ ਭੋਗ ਸਮਾਪਤੀ ਹੋ ਜਾਂਦੀ ਹੈ।
ਤੇਰਾਂ ਨੂੰ।
ਤੇਰਾਂ ਨੂੰ ਤੇਰਾਂ ਨੂੰ ਤੇਰਾਂ ਨੂੰ
ਬਾਰਾਂ ਤੇਰਾਂ ਤੇਰਾਂ ਨੂੰ ਸਮਾਪਤੀ, ਠੀਕ।
ਅੱਜ ਤੇਰਾਂ, ਅੱਜ ਸਮਾਪਤ,
ਠੀਕ।
ਤਿੰਨ ਦਿਨਾਂ ਦਾ ਮੇਲਾ ਹੁੰਦਾ ਜੀ ਬਸ।
ਤਿੰਨ ਦਿਨਾਂ ਦਾ ਮੇਲਾ।
ਠੀਕ ਆ।
ਅਖੰਡ ਪਾਠ ਤਿੰਨਾਂ ਨਾਲ ਹੈ।
ਠੀਕ ਹੈ।
ਜਿਹੜਾ ਦਸ ਤਰੀਕ ਵਾਲਾ ਦਿਨ ਹੈ ਉਹ ਟੂਰਨਾਮੈਂਟ ਤੋਂ ਚੱਲ ਪੈਂਦੀ ਹੈ ਨਾਲ ਦਸ ਤਰੀਕ।
ਓਕੇ ਜੀ, ਠੀਕ।
ਇਹ ਤੇਰਾਂ ਸਾਲਾਂ ਤੋਂ ਲਗਾਤਾਰ ਮੇਲਾ ਭਰ ਰਿਹਾ ਜੀ। ਬਾਬਾ ਸਾਹਿਬ ਦਾਸ ਜੀਆਂ ਦੀ ਕਿਰਪਾ ਹੈ। ਦੇਸ਼ਾਂ ਵਿਦੇਸ਼ਾਂ ਦੇ ਐਨ ਆਰ I, Punjab ਦੇ ਕੋਨੇ-ਕੋਨੇ ਤੋਂ ਧੰਨ ਧੰਨ ਬਾਬਾ ਸਾਹਿਬ ਦਾਸ ਜੀ ਨਾਮ ਕੰਵਰ ਰਾਜਾ ਸਾਹਿਬ ਜੀ। ਦੁਆਬੇ ਤੋਂ ਬੜੀ ਵੱਡੀ ਗਿਣਤੀ 'ਚ ਸੰਗਤ ਆਉਂਦੀ ਹੈ। ਕਿੱਦਾਂ ਸ਼ੁਕਰ ਮਨਾਵਾਂ ਦਾਤਿਆ ਤੇਰੀਆਂ ਦਿੱਤੀਆਂ ਦਾਤਾਂ ਦਾ, ਜੋ ਕੁਛ ਹੈ ਸਭ ਤੇਰਾ ਮੁੱਲ ਪਿਆ ਅਰਦਾਸਾਂ ਦਾ। ਇਹ ਬਾਬਾ ਸਾਹਿਬ ਦਾਸ ਦੀ ਕਿਰਪਾ ਹੈ। ਬੜੀ ਸ਼ਰਧਾਵਾਨ ਸ਼ਰਧਾਲੂ ਗਿਣਤੀ ਇੱਥੇ ਬਹੁਤ ਭਾਰੀ ਗਿਣਤੀ ਦੇ ਅੰਦਰ ਦਸ ਤਰੀਕ ਤੋਂ ਮੇਲਾ ਸ਼ੁਰੂ ਹੋਇਆ ਜੀ। ਗਿਆਰਾਂ, ਬਾਰਾਂ, ਤੇਰਾਂ ਤੋਂ ਤਿੰਨੇ ਦਿਨ ਬਾਬਾ ਜੀਆਂ ਦੇ ਦਰਬਾਰ ਦੇ ਅੰਦਰ ਲੱਖਾਂ ਸੰਗਤਾਂ ਨੇ ਆ ਕੇ ਸ਼ੁਭ ਅਸ਼ੀਸਾਂ ਦਾ ਵਰਦਾਨ ਲਿਆ ਤੇ ਭਾਗਾਂ ਵਾਲੀ ਧਰਤੀ ਹੈ ਜੀ। ਬਾਬਾ ਸਾਹਿਬ ਦਾਸ ਜੀ ਸਭ ਤੇ ਕਿਰਪਾ ਕਰਨ। ਬਾਬਾ ਬੂਟਾ ਦਾਸ ਜੀ ਜਿਹੜੇ ਇਸ ਤੀਰਥ ਸਥਾਨ ਦੇ ਮੁਖੀ ਨੇ ਤੇ ਘਰਾਚੋਂ ਵਿਖੇ ਵੀ ਕਿੱਲਾ ਬਾਬਾ ਸਾਹਿਬ ਦਾਸ ਜੀਆਂ ਦੇ ਮੁੱਖ ਸੇਵਾਦਾਰ ਨੇ ਤੇ ਹੋਰ ਬੜੀਆਂ ਵੱਡੀਆਂ ਸੇਵਾਵਾਂ ਦੇ ਅੰਦਰ ਇਹਨਾਂ ਦਾ ਮਾਣ ਕਰਦੇ ਆ। ਦੁਆਬੇ 'ਚ ਬਾਬਾ ਜੀਆਂ ਤੋਂ ਨੀਂਹ ਪੱਥਰ ਰਖਵਾਉਣਾ, ਸ਼ੁਭ ਪਵਿੱਤਰ ਕੰਮਾਂ ਦੀ ਸ਼ੁਰੂਆਤ ਕਰਾਉਣੀ, ਇੱਥੇ ਵੀ ਸਾਰੇ ਏਰੀਏ ਦੇ ਜਿਹੜੇ ਸ਼ਰਧਾਲੂ ਹੈ ਬਾਬਾ ਬੂਟਾ ਦਾਸ ਜੀਆਂ ਦੇ ਹਰ ਇੱਕ ਹੁਕਮ ਤੇ ਬੋਲ ਦੇ ਉੱਪਰ ਆ ਕੇ ਸੇਵਾ ਕਰਨ 'ਚ ਜੁਟ ਜਾਂਦੇ ਹੈ। ਇਹ ਭਾਗਾਂ ਭਰੀਆਂ ਪਵਿੱਤਰ ਤੇ ਸਾਰਿਆਂ ਨੂੰ ਅਮਾਨਤਾਂ ਤੇ ਨਿਆਮਤਾਂ ਨਾਲ ਮਾਲੋ ਮਾਲ ਕਰਨ ਵਾਲੀਆਂ ਘੜੀਆਂ ਦੀ ਕਿਰਪਾ ਹੋਵੇ ਬਾਬਾ ਸਾਹਿਬ ਦਾਸ ਜੀਆਂ ਦੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੇ ਸ਼ਰਧਾਲੂਆਂ ਦੇ ਆਉਣ ਦੇ ਸਾਰੇ ਚਾਵਾਂ ਨੂੰ ਮੀਡੀਆ ਤੱਕ ਲੈ ਕੇ ਜਾ ਰਹੇ ਹੋ। ਜਿੰਨੀ ਇੱਥੇ ਸੰਗਤ ਆਈ ਹੈ, ਜਿੰਨੇ ਸੰਗਤ ਦੇਖ ਰਹੀ ਹੈ, ਜਿੰਨੀ ਸੰਗਤ ਸੁਣ ਰਹੀ ਹੈ, ਸਾਰੀ ਸੰਗਤ ਦਾ ਧੰਨ ਧੰਨ ਬਾਬਾ ਸਾਹਿਬ ਦਾਸ ਜੀ ਦੇ ਡੇਰਾ ਪ੍ਰਬੰਧਕਾਂ ਵੱਲੋਂ, ਬਾਬਾ ਬੂਟਾ ਦਾਸ ਜੀਆਂ ਵੱਲੋਂ ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਸੇਵਾ ਦਾ ਮਾਣ ਬਖਸ਼ਿਆ। ਆਉਣ ਵਾਲੇ ਸਾਲਾਂ ਦੇ ਵਿੱਚ ਹਰ ਦਸਵੀਂ ਦੇ ਉੱਪਰ ਵੀ, ਬਾਬਾ ਸਾਹਿਬ ਦਾਸ ਜੀਆਂ ਦੇ ਜਨਮ ਦਿਨ ਦੇ ਉੱਪਰ ਵੀ ਭਾਰੀ ਸੰਗਤ ਦਾ ਇਕੱਠ ਹੁੰਦਾ ਹੈ, ਜੋੜ ਮੇਲਾ ਭਰਦਾ ਹੈ ਔਰ ਇਹ ਜੋੜ ਮੇਲੇ ਇਸੇ ਤਰ੍ਹਾਂ ਭਰਦੇ ਰਹਿਣ। ਬਾਬਾ ਸਾਹਿਬ ਦਾਸ ਸਾਰਿਆਂ ਤੇ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭੈਣਾਂ ਨੂੰ ਕੱਢਣ ਅੱਖਾਂ ਜੇ ਚੁੰਨੀਆਂ ਸਿਰ ਤੋਂ ਖਿਸਕਦੀਆਂ, ਭੈਣਾਂ ਨੂੰ ਕੱਢਣ ਅੱਖਾਂ ਜੇ ਚੁੰਨੀਆਂ ਸਿਰ ਤੋਂ ਖਿਸਕਦੀਆਂ, ਤੇ ਆਪ ਮੋੜਾਂ ਤੇ ਖੜ ਕੇ ਪਾਉਂਦੇ ਬਾਤਾਂ ਇਸ਼ਕ ਦੀਆਂ। ਪਈ ਮੁਸੀਬਤ ਅਕਸਰ ਹੀ ਉਹ ਭੱਜ ਜਾਂਦੇ, ਅੱਜ ਇਹਨਾਂ ਦੇ ਪੈਰੀਂ ਪਾਏ ਹੋਏ ਮਹਿੰਗੇ ਜੁੱਤੇ ਵੇਖੇ ਨੇ।
ਕੋਈ ਨਹੀਂ ਆਪਣਾ ਬਣਦਾ ਲੱਖ ਵਟਾ ਲਓ ਪੱਗਾਂ ਨੂੰ, ਕੋਈ ਨਹੀਂ ਆਪਣਾ ਬਣਦਾ ਲੱਖ ਵਟਾ ਲਓ ਪੱਗਾਂ ਨੂੰ। ਅਲਫੂਕੇ ਵਾਲਿਆ ਭਗਵਾਂ ਕਦੋਂ ਲੁਕਾਉਂਦਾ ਠੱਗਾਂ ਨੂੰ। ਫੋਟੋਆਂ ਦੇ ਨਾਲ ਮਾਵਾਂ ਦੁੱਖ ਫਰੋਲਦੀਆਂ, ਫੋਟੋਆਂ ਦੇ ਨਾਲ ਮਾਵਾਂ ਦੁੱਖ ਫਰੋਲਦੀਆਂ। ਜਿਨ੍ਹਾਂ ਦੇ ਪੁੱਤਰ ਜਾਂਦੇ ਓਏ ਜੋਬਨ ਰੁੱਤੇ ਵੇਖੇ ਨੇ। ਮਹਿਲਾਂ ਵਾਲੇ, ਮਹਿਲਾਂ ਵਾਲੇ, ਮਹਿਲਾਂ ਵਾਲੇ ਹਰ ਕੋਲ ਨੀਲ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। ਉਹ।